ਕਈ ਵਾਰ ਅਸੀਂ ਅਜਿਹੇ ਭੰਬਲ ਭੂਸੇ ਵਿੱਚ ਫਸ ਜਾਂਦੇ ਹਾਂ ਕਿ ਆਪਾਂ ਨੂੰ ਸੱਚਾਈ ਪਤਾ ਹੋਣ ਦੇ ਬਾਵਜੂਦ ਵੀ ਆਪਾਂ ਸੋਚਾਂ ਵਿੱਚ ਪਏ ਰਹਿੰਦੇ ਹਾਂ, ਕਿਉਂਕਿ ਜਦੋਂ ਸਾਹਮਣੇ ਵਾਲਾ ਆਪਾਂ ਨੂੰ ਖੁੱਲ੍ਹ ਕੇ ਨਹੀਂ ਦੱਸਦਾ ਤਾਂ ਕਿਸੇ ਨਤੀਜੇ ਤੇ ਨਹੀਂ ਪਹੁੰਚ ਸਕਦੇ। ਆਪਾਂ ਨੂੰ ਉਸ ਟਾਈਮ ਇੰਤਜ਼ਾਰ ਹੁੰਦਾ ਹੈ ਕਦੋਂ ਸਾਹਮਣੇ ਵਾਲਾ ਆਪਾਂ ਨੂੰ ਖੁੱਲ੍ਹ ਕੇ ਸੱਚਾਈ ਦੱਸੇ। ਇਹੀ ਇੰਤਜ਼ਾਰ ਆਪਾਂ ਨੂੰ ਮਹਿਕ ਭੈਣ ਵੱਲ ਹੋ ਰਿਹਾ ਹੈ ਕਿ ਕਦੋਂ ਉਹ ਖੁੱਲ੍ਹ ਕੇ ਸੱਚਾਈ ਦੱਸੇਗੀ। ਆਪਾਂ ਨੂੰ ਜਿਵੇਂ ਪਤਾ ਲੱਗਿਆ ਹੈ ਕਿ ਮਹਿਕ ਭੈਣ ਇਸ ਟਾਈਮ ਕੈਨੇਡਾ ਵਿੱਚ ਹੈ। ਕੈਨੇਡਾ ਵਿੱਚ ਉਹ ਕੈਲਗਰੀ ਵਿੱਚ ਇਕੱਲੀ ਰਹਿ ਰਹੀ ਹੈ। ਇਕੱਲੀ ਕਿਉਂ ਰਹਿ ਰਹੀ ਹੈ, ਉਸਨੇ ਇਹ ਗੱਲ ਖੁੱਲ੍ਹ ਕੇ ਨਹੀਂ ਦੱਸੀ। ਉਸ ਦਾ ਪਤੀ ਵੀ ਕੈਨੇਡਾ ਵਿੱਚ ਹੈ, ਜੋ ਕਿ ਆਪਣੇ ਭਰਾ ਮਨਿੰਦਰ ਦੇ ਨਾਲ ਰਹਿ ਰਿਹਾ ਹੈ। ਮਨਿੰਦਰ ਨੇ ਕੱਲ੍ਹ ਵੀਡੀਓ ਸ਼ੇਅਰ ਕੀਤੀ ਸੀ, ਜਿਸ ਵਿੱਚ ਉਸਨੇ ਦੱਸਿਆ ਹੈ ਕਿ ਅਸੀਂ ਦੋਨੇ ਭਰਾ ਇੱਥੇ ਇੱਕੋ ਬੇਸਮੈਂਟ ਵਿੱਚ ਰਹਿ ਰਹੇ ਹਾਂ, ਜਦਕਿ ਮਨਿੰਦਰ ਦੇ ਘਰ ਵਾਲੀ ਸ਼ਰਨ, ਉਸਦੇ ਬੱਚੇ ਇੰਡੀਆ ਵਿੱਚ ਹਨ। ਮਨਿੰਦਰ ਨੇ ਇਹ ਵੀ ਦੱਸਿਆ ਕਿ ਉਸਦਾ ਦਿਲ ਕਰਦਾ ਹੈ ਬੱਚਿਆਂ ਕੋਲ ਜਾਣ ਨੂੰ, ਪਰ ਫਿਲਹਾਲ ਹਜੇ ਰੁਕਾ ਹੋਇਆ ਹੈ, ਨਹੀਂ ਜਾ ਰਿਹਾ, ਕਿਉਂਕਿ ਉਹ ਦੋਨੇ ਭਰਾ ਇਸ ਟਾਈਮ ਕੈਨੇਡਾ ਵਿੱਚ ਟੋਰਾਂਟੋ ਵਿੱਚ ਬੜੀ ਹੀ ਮਜ਼ੇ ਨਾਲ ਰਹਿ ਰਹੇ ਹਨ। ਰਵੀ ਨੂੰ ਕੀ ਆਪਣੇ ਘਰਵਾਲੀ ਦਾ ਬਿਲਕੁਲ ਵੀ ਫਿਕਰ ਨਹੀਂ, ਜੋ ਉਸ ਦੇ ਕੋਲ ਇੱਕ ਵਾਰ ਵੀ ਨਹੀਂ ਗਿਆ, ਜਦਕਿ ਇਸ ਟਾਈਮ ਮਹਿਕ ਨੂੰ ਆਪਣੇ ਘਰ ਵਾਲੇ ਦੀ ਪੂਰੀ ਲੋੜ ਸੀ, ਤਾਂ ਉਸ ਦੇ ਘਰ ਵਾਲਾ ਉਸ ਕੋਲ ਕਿਉਂ ਨਹੀਂ ਪਹੁੰਚਿਆ? ਇਸ ਗੱਲ ਨੇ ਸਾਰੇ ਲੋਕਾਂ ਨੂੰ ਸੋਚਾਂ ਵਿੱਚ ਪਾ ਦਿੱਤਾ ਹੈ। ਮਹਿਕ ਨੇ ਜੋ ਵੀਡੀਓ ਪਾਈ ਸੀ, ਉਸ ਦੇ ਵਿੱਚ ਉਸਨੇ ਸਾਰੇ ਕਮੈਂਟ ਆਫ ਕਰ ਦਿੱਤੇ ਤਾਂ ਕਿ ਉਸ ਤੋਂ ਕੋਈ ਸਵਾਲ ਨਾ ਪੁੱਛ ਸਕੇ। ਮਹਿਕ ਦੀ ਇਸ ਹਰਕਤ ਨੇ ਬਹੁਤ ਸਾਰੇ ਲੋਕਾਂ ਦੇ ਸਵਾਲ ਵਧਾ ਦਿੱਤੇ ਹਨ, ਪਰ ਪਤਾ ਨਹੀਂ ਉਹ ਕਦੋਂ ਸੱਚਾਈ ਖੁੱਲ੍ਹ ਕੇ ਦੱਸਣਗੇ। ਕੱਲ੍ਹ ਪੰਜਾਬੀ ਵਲੌਗਰ ਨੇ ਵੀ ਆਪਣਾ ਟਾਈਟਲ ਇਹੀ ਲਿਖਿਆ ਸੀ ਕਿ ਤੁਹਾਡੇ ਸਵਾਲਾਂ ਦੇ ਜਵਾਬ ਦੇ ਰਹੇ ਹਾਂ, ਸਾਡੇ ਵਲੌਗ ਕਿਉਂ ਨਹੀਂ ਆ ਰਹੇ? ਪਰ ਦੱਸਿਆ ਉਹਨਾਂ ਨੇ ਵੀਡੀਓ ਦੇ ਵਿੱਚ ਕੁਝ ਨਹੀਂ, ਬਸ ਵਿਊ ਲੈਣ ਲਈ ਥੰਬਨੇਲ, ਟਾਈਟਲ ਇਹ ਲਗਾ ਦਿੰਦੇ ਹਨ। ਸੱਚਾਈ ਪਤਾ ਨਹੀਂ ਕਦ ਤੱਕ ਆਪਾਂ ਤੋਂ ਛੁਪਾ ਕੇ ਰੱਖਣਗੇ। ਬਾਕੀ ਤੁਹਾਡੀ ਇਸ ਬਾਰੇ ਕੀ ਰਾਏ ਹੈ, ਕਮੈਂਟ ਸੈਕਸ਼ਨ ਵਿੱਚ ਆਪਣੀ ਰਾਏ ਤੁਸੀਂ ਵੀ ਜ਼ਰੂਰ ਦੇਣਾ।